ਲਓ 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 ਲਓ, ਸ਼ਾਬਾਸ਼।
ਸਰੀਆ ਜਗ੍ਹਾ ਨੇ ਵਿੱਚ
ਠੀਕ ਆ, ਠੀਕ ਆ।
ਗਿੱਲਾ ਸਰੀਆ ਤਾਂ ਪਾ ਹੀ ਲੈਗਾ।
ਸਰੀਆ ਪਾਵਾਂਗੇ, ਸਰੀਆ ਪਾਉਣੇ ਆ, ਪਾਉਣੇ ਸਰੀਆ ਯਾਰ।
ਹੂੰ ਇਹਨਾਂ ਨਾਲ ਗਿੱਲਾ ਥੋੜੀ ਦਿਹਾੜੀ ਸੌਖੀ ਲੰਘ ਜਾਂਦੀ ਹੈ ਨਾ।
ਵਧੀਆ ਵਧੀਆ।
ਤੇ ਇਹ ਨਹੀਂ ਪਤਾ ਵੀ ਉਮਰ ਘਟਦੀ ਪਈ ਆ, ਆਪਾਂ ਤਾਂ ਛੇਤੀ ਟਾਈਮ ਲੰਘੇ ਤੇ ਦੂਜਾ ਦਿਨ ਚੜੇ ਰਾਤ ਹੋਵੇ ਤੇ ਦਿਨ ਚੜਿਆ ਕੰਮ ਕਰਾਂਗੇ।
ਹੂੰ।
ਬੰਦੇ ਨਾਲ ਉਮਰ ਦਾ ਪਤਾ ਨਹੀਂ, ਉਮਰ ਸਾਡੀ ਘਟਦੀ ਜਾਂਦੀ ਹੈ। ਚੱਲ ਸਰੀਆ ਪਾ ਤੇ ਚੱਕਦੇ ਆ।
ਚੱਲ ਅੱਗੇ ਪਾਤਾ ਸ਼ਰੀਆ।
ਉਹ ਪੈ ਗਿਆ ਵੇ।
ਅਜੇ ਨਹੀਂ, ਅਜੇ ਨਹੀਂ ਗਿਲਿਆ।
ਇਹ ਚੱਲ ਹੁਣ ਪਿਆ ਈ।
ਇੱਕ ਪਾਨਾ ਇਹਨੇ ਕੱਢੀ ਟੂਲ ਚੋਂ ਉੱਨੀ ਨੰਬਰ ਇਹ ਅਗਾਂਹ ਟੱਪਿਆ ਫਿਰਦਾ ਹੀ ਇਹਨੂੰ ਆਏ ਆ ਤੇਰਾ ਨਾਟ ਜਾ।
ਦਸ ਯਾਰ ਬਾਬਾ ਵੱਡਾ
ਤੂੰ ਬਾਬੇ ਨੇ ਅਰਦਾਸ ਕਰ ਲਈ ਹੋਣੀ ਹੈ,
ਮੈਂ ਤਾਂ ਅਰਦਾਸ ਕਰ ਰਿਹਾ ਉੱਥੇ ਵੱਡੇ ਪੀਰ ਅੱਗੇ ਮੈਂ ਲੈ ਪੀਰਾ
ਹੂੰ ਸਟਾਰਟ ਹੋ ਲੈਂਦੀ।
ਸੁੱਟਣੀ ਰਹਿੰਦੀ ਏ।
ਚੱਲ ਕੋਈ ਗੱਲ ਨਹੀਂ, ਸਟਾਰਟ ਕਰ ਲਈਏ ਜਿਹੜਾ ਪਾਓ ਆਗਰੀ ਮਾਰ ਪਾਸੇ ਮਾਰੂ ਚੰਗਾ ਚੰਗਾ ਕੰਮ ਕਰੇ ਮਾਲਕਾ।
ਲੈ ਬਾਬਾ ਗਣੇਸ਼
ਬਰਕਤ ਪਾਏ ਮੂੰਗੀ ਚ ਵੀ।
ਇਹਨਾਂ ਨਾਲ ਲੈਂਦਾ ਜੀ।
ਲੋੜ ਹੀ ਨਹੀਂ। ਇਹਨੇ ਪਤਾ ਕਿੱਥੇ ਮਾਰਨਾ ਪ੍ਰੈਸ਼ਰ ਜਾਂ ਇਹਦਾ ਤਾਂ ਆਈ ਜਾਂਦਾ ਹੈ।
ਆ ਬੰਦੇ ਫੋਟੋ ਆਣਾ ਚਾਹੀਦਾ। ਮੈਡਮ
ਕਿਵੇਂ ਸਕੂਲ ਜਾਣਾ? ਕਿੰਨਵੀਂ ਪੜਦਾ
ਐ ਸੀ
ਕਿੰਨੂ ਲੈ ਵੀ।
ਹੁਣ? ਨਹੀਂ, ਅੱਜ ਨਹੀਂ ਗਿਆ।
ਆ ਛੁੱਟੀਆਂ ਨੇ।
ਅੱਜ ਮਸ਼ੀਨ ਤੇ ਪਾਵੇਂਗਾ?
ਮੋੜੇ ਪਰ ਸਿੱਧਾ ਖੜ ਉਧਰ ਵੇਖ
ਸ਼ਰਮਾਦਾ ਥੋੜਾ ਜਿਹਾ। ਇਹ ਖੜੋ ਮਾੜਾ ਜਿਹਾ, ਉਹ ਖੜੋ, ਮੈਨੂੰ ਤਾਂ ਪ੍ਰਸਾਦ ਦਿੱਤੀ ਆ।
ਬਰਸਾਤ ਇਹਨੂੰ ਵੀ।
ਲਿਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਆਪਣਾ ਅੱਜ ਦਾ ਕਿ ਆਪਾਂ ਸ਼ੁਰੂਆਤ ਕਰਨ ਲੱਗੇ ਜੀ ਮੂੰਗੀ ਦੇ, ਵਾਹਿਗੁਰੂ ਕਿਰਪਾ ਕਰਨਗੇ। ਪਹਿਲਾ ਦਿਨ ਆ ਜੀ ਅੱਜ। ਮੂੰਗੀ ਨੂੰ ਸਪਰੇਅ ਕੀਤੀ ਆ ਬੰਦਿਆਂ ਨੇ ਤਕਰੀਬਨ ਕੱਲ੍ਹ ਹੀ, ਤੇ ਅੱਜ ਇਹਨਾਂ ਨੇ ਕਹਿ ਤਾ ਕਿ ਵੱਢੀਏ। ਮੈਂ ਇਹਨਾਂ ਨੇ ਗੱਲ ਕੀਤੀ ਹੈ ਕਿ ਇਹਦੇ ਹਰੀਆਂ ਫਲੀਆਂ ਤਾਂ ਹਰੀਆਂ ਹੀ ਨੇ, ਫਿਰ ਉਹ ਨਹੀਂ ਆਉਣੀਆਂ ਵਿੱਚ ਤੇ ਸੁੱਕੀਆਂ ਹੀ ਆਉਣਗੀਆਂ। ਥੱਲੇ ਖੇਤ ਵੀ ਮਾੜਾ ਆ ਗਿੱਲਾ ਮਹਿਸੂਸ ਕਰਾਉਂਦਾ। ਬਾਕੀ ਮਸ਼ੀਨ ਚੱਲੂਗੀ, ਪਤਾ ਚੱਲੂਗਾ। ਸਾਹਮਣੇ ਮਸ਼ੀਨ ਆ ਗਈ ਆ। ਹੈਂ, ਤੇ ਦੂਜਿਆਂ ਤੇ ਖੜੀਆਂ ਨੇ ਮੂੰਗੀਆਂ,
ਦੂਜੇ ਤਾਂ ਪੰਦਰਾਂ ਦਾ ਵੜ ਰਹੇ ਨੇ ਆਪ ਕੀ ਆ ਪੱਚੀ ਆਣਾ।
ਫਿਰ ਕੀ ਆ।
ਮੂੰਗੀ ਚੰਗੀ ਲੱਗਦੀ ਆ। ਬਾਕੀ ਤੂੰ ਵਿੱਚ ਵੇਖ ਲਈ ਉਹਦੀ ਸਫਾਈ ਸਫੂਈ ਮਾੜੀ ਮੋਟੀ। ਓਏ ਹਲੋ, ਉੱਤੇ ਜਾ ਕੇ ਸਫਾਈ ਵੇਖ ਲੈ ਮਾੜੀ ਜੀ। ਕਰਤੀ ਆਪਾਂ ਸ਼ੁਰੂਆਤ, ਵਾਹਿਗੁਰੂ ਕਿਰਪਾ ਕਰਨਗੇ। ਤੇ ਮੂੰਗੀ ਨੂੰ ਤਕਰੀਬਨ ਸਪਰੇਅ ਕੱਲ ਕੀਤੀ ਆ, ਅੱਜ ਆਪਾਂ ਵਢਾਈ ਸ਼ੁਰੂ ਕਰਤੀ ਆ। ਤੇ ਫਲੀਆਂ ਚੰਗੀਆਂ, ਮਾਲ ਚੰਗਾ ਲੱਗਦਾ ਉੱਪਰ, ਮਾਲ ਇੱਕ ਨੰਬਰ ਆ। ਰੇਹ ਕਰੀ ਮਾੜੀ ਜੀ ਰੇਹ। ਬਾਕੀ ਖੇਤ ਗਿੱਲੇ ਆ ਥੋੜੇ ਆ, ਪਹਿਲਾ ਦਿਨ ਆ, ਉੱਪਰ ਬੰਦਾ ਸਫਾਈ ਚੈੱਕ ਕਰ ਰਿਹਾ ਕਿਵੇਂ ਦਾ ਮਾਲ ਆ ਰਿਹਾ ਉੱਪਰ। ਡਿੱਗ ਪਿਆ ਵੀ ਪ੍ਰਦੀਪਾ ਸਾਹਿਬ, ਇੱਧਰ ਆ ਓਏ। ਜਦੋਂ ਦੇ ਅਸੀਂ ਆਏ ਜੀ ਤਕਰੀਬਨ ਆਪਾਂ ਨੂੰ ਹੋ ਗਿਆ ਲਗਭਗ ਦੋ ਘੰਟੇ ਮਸ਼ੀਨ ਖੜੀ ਨੂੰ, ਡੇਢ ਘੰਟਾ ਮਸ਼ੀਨ ਬੰਦ ਰਹੀ ਹੈ, ਕਿਉਂਕਿ ਇਹਦੇ 'ਚ ਲੱਕੜ ਵਗੈਰਾ ਆ ਗਈ ਸੀ, ਚੈਨ ਅੱਗੇ ਟੁੱਟ ਗਈ, ਫਿੱਟਰ ਚੈਨ ਤੇ ਥ੍ਰੈਸ਼ਰ ਚੋਕ ਹੋ ਗਿਆ। ਥੋ ਤਿੰਨ ਚਾਰ ਫੱਟੀਆਂ ਵਿੰਗੀਆਂ ਹੋ ਗਈਆਂ ਤੇ ਫਿਰ ਲੜ ਲੁੜ ਵਗੈਰਾ ਪਾਏ ਆਪਾਂ। ਆ ਚੈੱਕ ਕਰਵਾ, ਦੇਖੋ ਇੱਥੋਂ ਟੁੱਟ ਗਏ, ਕਿਉਂਕਿ ਡੇਢ ਘੰਟਾ ਮਸ਼ੀਨ ਨੂੰ ਤਕਰੀਬਨ ਲੱਗ ਗਿਆ ਸੈੱਟ ਕਰਦਿਆਂ ਕਰਦਿਆਂ। ਬਾਕੀ ਹੁਣ ਤਕਰੀਬਨ ਬਿਲਕੁਲ ਸਹੀ ਆ। ਪੰਜ ਫੱਟੀਆਂ ਟੁੱਟੀਆਂ, ਇੱਕ ਚੈਨ ਦਾ ਟੋਟਾ ਟੁੱਟ ਗਿਆ। ਬਾਕੀ ਪਿੱਛੇ ਚੈੱਕ ਕਰ ਰਿਹਾ,
ਕੀ ਹੈ?
ਫੋਟੋ ਲਾ ਲਈ ਅੱਗੇ ਇੱਕ ਤੇਰਾ
ਲਾ ਦੇ ਲਾ ਦੇ।
ਲੈ ਜਾਣਾ। ਇਹ ਜੀ ਆਪਾਂ ਇਹਨਾਂ ਨੇ ਕੱਲ ਸਪਰੇਅ ਕੀਤੀ ਆ ਮੂੰਗੀ ਨੂੰ, ਤਕਰੀਬਨ ਕੱਲ ਕੀਤੀ ਆ। ਇਹ ਵਢਾ ਰਿਹਾ, ਮੌਸਮ ਖਰਾਬ ਕਰਕੇ ਵਢਾ ਰਿਹਾ ਕਿ ਮੌਸਮ ਥੋੜਾ ਜਿਹਾ ਖਰਾਬ ਹੈ, ਉਹਦੇ ਕਰਕੇ ਥੋੜੀ ਜਲਦਬਾਜ਼ੀ ਕਰ ਰਿਹਾ। ਵੈਸੇ ਅਜੇ ਇੱਕ ਅੱਧਾ ਦਿਨ ਮੂੰਗੀ ਲੈਂਦੀ ਆ, ਪੂਰਾ ਪੂਰੀ ਕੜਕੀ ਨਹੀਂ ਹੋਈ। ਤੇ ਆਪਾਂ ਨੂੰ ਆ ਗਿਆ ਆਪਣੀ ਕਿਸਮਤ 'ਚ ਓਨਾ ਹੀ ਬਹੁਤ ਹੈ। ਤੇ ਸਾਨੂੰ ਲੱਗਦਾ ਕਿ ਝਾੜ ਹੈ ਪੰਜ ਕੁ ਕੁਇੰਟਲ ਦੀ ਔਸਤ ਆਊਗੀ ਕਿੱਲੇ ਦੀ। ਤੇ ਐਸਐਮਐਸ ਦੇ ਫਾਇਦੇ ਦੇਖੋ ਤੁਸੀਂ, ਦੇਖੋ ਬਿਲਕੁਲ ਇਹਦੇ ਵਿੱਚ ਹੁਣ ਤਵੀਆਂ ਮਾਰ ਕੇ ਤੇ ਨਜ਼ਾਰਾ ਬਣ ਜਾਊਗਾ। ਠੀਕ ਹੈ ਨੀ? ਅੱਗੇ ਤੁਸੀਂ ਕਹਿੰਦੇ ਝੋਨਾ ਸੜਦਾ ਸਾਡਾ, ਹੁਣ ਨਹੀਂ ਨਾ ਸੜਦਾ।
ਨਜ਼ਾਰਾ ਨਜ਼ਾਰਾ। ਨਾ ਨਾ, ਹੁਣ ਨਹੀਂ ਹਟਦਾਗਾ।
ਹੁਣ ਤੂੰ ਤਵੀਆਂ ਮਾਰੇਗਾ ਤਾਂ ਲੱਭਣ ਨਾਲੇ ਤਾਂ ਰੂੜੀ ਖਿੱਲਰ ਗਈ, ਉਹ ਕੁੜੀ ਇੱਕ ਥਾਂ ਢੇਰ ਬਣ ਜਾਂਦਾ।
ਹਾਂ, ਬਹੁਤ ਵਧੀਆ ਹੋ ਗਿਆ।
ਹਾਂ, ਐਵੇਂ ਵੀ ਨਹੀਂ ਸਿਫਤਾਂ ਕਰਨੀਆਂ, ਇਹ ਗੱਲ ਸਹੀ ਹੈ ਤਾਂ ਸਹੀ ਦੱਸਣੀ ਹੈ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ, ਸਹੀ।
ਆਹ ਹੁਣ ਮੈਂ ਇਹਨੂੰ ਜੀ ਦੁਬਾਰਾ ਫਲ ਲੱਗ ਰਿਹਾ ਸੀ ਮੂੰਗੀ ਨੂੰ, ਜਿੱਦਾਂ ਗਿਆ ਦੇਖੋ ਦੁਬਾਰਾ ਲੱਗ ਰਿਹਾ ਸੀ, ਤੇ ਉਹਦੇ ਕਰਕੇ ਮੌਸਮ ਕਰਕੇ ਥੋੜਾ ਜਿਹਾ ਜਲਦਬਾਜ਼ੀ ਹੋ ਗਈ ਆ।
ਬਾਕੀ ਤਕਰੀਬਨ ਠੀਕ ਹੀ ਆ। ਤੇ ਸਭ ਤੋਂ ਜ਼ਿਆਦਾ ਆਪਣੀ ਜਿਹੜਾ ਐਸਐਮਐਸ ਪਿੱਛੇ ਲੱਗਾ ਉਹਦੀ ਸਿਫਤ ਕੀਤੀ ਕਿ ਐਸਐਮਐਸ ਇੱਕ ਚੀਜ਼ ਹੈ ਕਿ ਇਹਦੇ ਨਾਲ ਹੀ ਵਢਾਉਣੀ ਚਾਹੀਦੀ ਹੈ ਮੂੰਗੀ, ਕਿਉਂਕਿ ਕਹਿੰਦੇ ਦੂਜੀ ਜਿਹੜੇ ਆਪਣੇ ਢੇਰ ਲੱਗੇ ਹੁੰਦੇ ਆ, ਦੂਸਰੀ ਢੇਰ ਤਰ੍ਹਾਂ ਢੇਰ ਲੱਗਦੇ ਆ ਪਿੱਛੇ, ਉਹਦੇ ਨਾਲ ਥੋੜਾ ਜਿਹਾ ਵੀ ਯਾਨੀ ਕਿ ਝੋਨੇ ਦੇ ਢੇਰੀਆਂ ਵਗੈਰਾ ਸੜਦੀਆਂ। ਇਧਰ ਸਵਾਮੀ ਸਾਹਿਬ ਆ ਰਿਹਾ, ਇਹਨਾਂ ਦੀ ਮੂੰਗੀ ਖੜੀ ਹੈ ਤਕਰੀਬਨ ਚਾਰ ਕਿੱਲੇ। ਆ ਵੇਖ ਆ ਪਿੱਛੇ ਨਜ਼ਾਰਾ ਬਣਦਾ ਨਹੀਂ? ਹਾਂ, ਦੇਖ ਰੂੜੀ ਖਿੱਲਰ ਗਈ ਪੂਰੀ। ਹਾਂ, ਨਹੀਂ ਤਾਂ ਆਪਾਂ ਢੇਰੀਆਂ 'ਚ ਝੋਨਾ ਹੀ ਸਾਰ ਲਈਦਾ ਢੇਰੀਆਂ ਦੇ ਨਾਲ। ਇਹ ਚੀਜ਼ ਲਾਉਣੀ ਚਾਹੀਦੀ ਜਾਂ ਨਹੀਂ ਲਾਉਣੀ ਚਾਹੀਦੀ?
ਨਹੀਂ, ਲਾਉਣੀ ਚਾਹੀਦੀ ਹੈ, ਖਾਲੀ
ਇਹ ਇਹ ਚੀਜ਼ ਜ਼ਰੂਰੀ ਚਾਹੀਦੀ ਹੈ ਹਨਾ। ਇੱਕ ਤਾਂ ਸਫਾਈ ਚੰਗੀ ਦਿਖਦੀ ਆ ਪਿੱਛੇ, ਤੇ ਉਹਦੇ ਨਾਲ ਥੋੜ੍ਹੀਆਂ ਢੇਰੀਆਂ 'ਚ ਥੋੜ੍ਹਾ ਲੱਗਦਾ ਹਨਾ, ਜਿਵੇਂ ਕਿ ਹੁਣ ਜਿਵੇਂ ਤੇਰੇ ਗੰਦ ਬਹੁਤ ਆ, ਤੇਰੇ ਤਾਂ ਢੇਰ ਹੀ ਬੜੇ ਤਗੜੇ ਲੱਗਣੇ, ਫਿਰ ਕੀ ਕਰੇਗਾ?
ਬਹੁਤ
ਰੀਪਰ ਮਾਰੇਗਾ ਉਹਦੇ, ਕੀ ਕਰੇਗਾ?
ਕਮੀਆਂ ਕਮੀਆਂ ਵੱਧ
ਤਵੀਆਂ ਵੱਢ ਦੇਣਗੇ ਉਹਨੂੰ, ਐਡੇ ਢੇਰਾਂ ਨੂੰ ਨਹੀਂ ਵੱਢਦੀਆਂ।
ਅੱਧੇ ਦਬਾ ਦਿਆ ਅੱਧੇ ਦਬਾ ਦਿਆ।
ਹੈਂ, ਇਹ ਜੀ ਇਹਨਾਂ ਦੇ ਆਪਦੀ ਮਸ਼ੀਨ ਆ, ਤਾਂ ਕਰਕੇ ਕਹਿੰਦਾ ਇਹ ਥੱਲੇ ਦਬਾ ਦੂ ਤੇ ਆ ਗਏ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਦੀ ਕਿਸਮਤ ਹੈ। ਤੇ ਆਪਾਂ ਤੁਹਾਨੂੰ ਮਸ਼ੀਨ ਦਾ ਦਿਖਾਉਂਦੇ। ਆਏ ਡਰਾਈਵਰ ਸਾਹਿਬ ਨੇ ਰਾਣੇ ਦੇ ਨਾਲ ਬੈਠਿਆ। ਤੂੰ ਨਹੀਂ ਚਲਾਉਂਦਾ ਮਸ਼ੀਨ? ਹੈਂ ਹੈਂ ਕੁਛ ਨਹੀਂ ਹੁੰਦਾ। ਬਾਕੀ ਆਪਾਂ ਪਿੱਛੇ ਤੁਹਾਨੂੰ ਮਾਲ ਚੈੱਕ ਕਰਾਣੇ, ਯਾਨੀ ਕਿ ਦਾਣੇ ਵਗੈਰਾ, ਜਿਵੇਂ ਕਿ ਥੋੜਾ ਜਿਹਾ ਸਲਾਬ ਕਰਕੇ ਦੇਖਦੇ ਕਿ ਦਾਣੇ ਵੀ ਕਹਿੰਦੇ ਆ ਪਿੱਛੇ ਆਉਂਦੇ ਹੁੰਦੇ ਆ, ਦਾਣੇ ਦਿਖਾਉਂਦੇ ਆਪਾਂ ਥੋੜੇ ਪਿੱਛੇ ਤੁਹਾਨੂੰ। ਚੈੱਕ ਕਰੋ ਜੀ ਦਾਣੇ, ਕੋਈ ਸੌ ਚੋਂ ਇੱਕ ਦਾਣਾ ਪਿੱਛੇ ਹੈਗਾ ਜੀ, ਤਕਰੀਬਨ ਸਹੀ ਆ ਕੰਮ।
ਖੇਤ ਚੈੱਕ ਕਰੋ, ਖੇਤ ਤਕਰੀਬਨ ਥੋੜ੍ਹੇ ਥੋੜ੍ਹੇ ਗਿੱਲੇ ਆ। ਗਿੱਲੇ ਕਰਕੇ ਥੋੜ੍ਹੀ ਜਿਹੀ ਕਾਹਲੀ ਕਰ ਗਿਆ ਬੰਦੇ, ਜਾਣੀ ਕਿ ਜੇ ਤਿੰਨ ਚਾਰ ਦਿਨ ਦਾ ਟਾਈਮ ਹੈਗਾ ਸੀ ਤੇ ਖੇਤ ਗਿੱਲੇ ਕਰਕੇ ਥੋੜ੍ਹੀ ਕਾਹਲੀ ਜਲਦਬਾਜ਼ੀ ਹੋ ਗਈ ਆ। ਤੇ ਤਕਰੀਬਨ ਠੀਕ ਹੀ ਆ, ਮਾਲ ਠੀਕ ਹੀ ਨਿਕਲ ਰਿਹਾ ਵਿੱਚੋਂ। ਤੇ ਆਪਾਂ ਇਹ ਤੁਹਾਨੂੰ ਮਾਲਕ ਨਾਲ ਮਿਲਾਉਣਾ ਜਿਹਦੀ ਮੂੰਗੀ ਆ, ਮੂੰਗੀ ਬਿਜਾਈ ਕੀਤੀ ਆ ਤੇ ਥੋੜ੍ਹੀ ਕਾਹਲੀ ਕਰ ਰਿਹਾ, ਪੁੱਛਦੇ ਵੀ ਕਾਹਦੇ ਕਾਰਨ ਕਾਹਲੀ ਕਰ ਰਿਹਾ ਤੇ ਬਾਕੀ ਖੇਤੀ ਕਿੱਦਾਂ ਦੀ ਕਰਨੀ ਚਾਹੀਦੀ ਆ, ਆਪਾਂ ਇਹਨੂੰ ਪੁੱਛਦੇ। ਇਹ ਕਿੰਨੇ ਟਾਈਮ ਦੀ ਮੂੰਗੀ ਆਪਣੀ ਬਿਜਾਈ ਕੀਤੀ ਹੋਈ ਆ?
ਇਹ ਚਾਰ ਸੌ ਚੁਤਾਲੀ ਬੀਜ ਆ ਜੀ, ਸੱਠੀ ਮੂੰਗੀ।
ਸੱਠ ਦਿਨ ਦੀ ਆ।
ਹਾਂ, ਸੱਠ ਦਿਨ ਦੀ ਹੈ ਜੀ।
ਤੇ ਤੂੰ ਥੋੜ੍ਹੀ ਕਾਹਲੀ ਨਹੀਂ ਕਰ ਰਿਹਾ ਵੱਢਣ ਦਾ?
ਨਹੀਂ ਨਹੀਂ, ਇਹ ਪੰਦਰਾਂ ਅਪ੍ਰੈਲ ਦੀ ਮਤਲਬ ਵੱਢ ਕੇ ਬੀਜੀ ਹੋਈ ਹੈ ਜੀ।
ਤੇ ਫਲੀਆਂ ਜਿਹੜੀਆਂ ਹਰੀਆਂ ਹੁੰਦਾ ਫਿਰ ਕੀ ਕਰੇਗਾ?
ਉਹਦਾ ਵੀ ਉਹ ਵਿੱਚ ਆ ਜਾਏਗੀ ਜਿਹੜੀ ਹਰੀਆਂ ਫਲੀਆਂ, ਉਹ ਆਲ ਬਣ ਜੂਗਾ।
ਤੇ ਇਸ ਤੋਂ ਬਾਅਦ ਇਹਨਾਂ ਨੇ ਕਾਹਦੀ ਖੇਤੀ ਕਰਨੀ ਆ?
ਇਸ ਤੋਂ ਬਾਅਦ ਧਾਨ ਲਗਾਉਣਾ ਝੋਨਾ।
ਝੋਨਾ ਤਾਂ ਨਹੀਂ ਝੋਨਾ ਲਵਾਉਣਾ।
ਹਾਂਜੀ ਹਾਂ
ਤੇ ਜੇਕਰ ਤੇਰੀ ਚਾਰ ਕੁਆਂਟਲ ਨਿਕਲਦੀ ਆ ਤੇ ਪਾਰਟੀ ਕੀ ਕਰੇਗਾ?
ਹਾਂਜੀ। ਬਾਲਟੀ ਆਪਾਂ ਠੰਡੇ ਮੰਗਵਾ ਰਹੇ ਹੁਣ ਜੀ।
ਤੇ ਜੇ ਪੰਜ ਨਿਕਲੇਗੇ ਫਿਰ?
ਪੰਜ ਨੇ ਠੰਡੇ ਚੱਲ ਰਹੇ ਨੇ।
ਅੱਛਾ, ਫਿਰ ਵੀ ਠੰਡੇ, ਫਿਰ ਵੀ ਠੰਡੇ।
ਹੁਣੇ ਹੁਣੇ ਆ ਰਹੇ ਨੇ ਠੰਡੇ। ਹਾਂ, ਫਿਰ ਵੀ ਠੰਡੇ।
ਕਿੰਨਾ ਬੰਦਿਆਂ ਨੂੰ ਖਵਾਵੇਗਾ?
ਬੰਦੇ ਕਿੰਨੇ ਆਪਾਂ ਇੱਥੇ ਗਏ ਆ ਜੀ।
ਨਹੀਂ, ਚਾਰ ਨਿਕਲ ਵੀ ਠੰਡੇ, ਪੰਜ ਨਿਕਲ ਭੁਜੀਆ।
ਹਾਂ, ਭੁਜੀਆ ਨਾਲ ਚੱਲ ਪਏਗਾ ਜੀ।
ਅੱਛਾ, ਇਹਦਾ ਫਿਰ ਜਗਰਾਵਾ ਹੈਂ, ਇਹਦਾ ਜਗਰਾਵਾ ਪਾ ਲੱਗਣਾ, ਐਵੇਂ ਪਹਿਲਾਂ ਨਾ ਪਾਰਟੀ ਕੀਤੀ ਆ ਇਹ।
ਕੱਲਿਆ ਵਾ, ਕੱਲਿਆ ਵਾ ਬੰਦਾ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਸਾਨੂੰ ਪੱਕਾ ਮਿਹਨਤ ਹੈ ਨਾ, ਨਿਕਲੂਗੀ।
ਹਾਂ, ਇਹ ਪੰਜ ਕੁਆਂਟਲ ਨਿਕਲੇਗੀ, ਸੱਤੂ ਪਾਇਆ ਪੈਂਤੀ ਪੈਂਤੀ ਅਠੱਤੀ ਹਜ਼ਾਰ ਦੀ ਹੋ ਜਾ, ਬਹੁਤ ਹੈ।
ਹਾਂਜੀ। ਨਹੀਂ, ਆਪਾਂ ਨੂੰ ਤੀਹ ਹਜ਼ਾਰ ਦੀ ਬਹੁਤ ਏ। ਆਪ ਮੱਕੀ ਨਿਕਲ ਗਈ ਬੱਤੀ ਹਜ਼ਾਰ ਰੁਪਏ ਜੀ।
ਇਹ ਮੱਕੀ ਕਿੰਨੀ ਨਿਕਲੀ ਆ? ਕਿੰਨੇ ਥਾਂ ਚੋਂ
ਇਹ ਸਾਢੇ ਪੰਜਾਂ ਕਨਾਲਾਂ ਜੀ, ਸਾਢੇ ਚੌਵੀ ਕੁਆਂਟਲ ਜੀ।
ਕਿੰਨੀ ਨਿਕਲੀ ਆ? ਕਿੰਨੇ ਨਿਕਲੀ ਹੈ ਟੋਟਲ ਪੈਸਿਆਂ ਦੀ?
ਟੋਟਲ ਬਾਰਾਂ ਸੌ ਰੇਟ ਵਿਕਿਆ ਆਪਣੇ ਗਿੱਲੀ ਮੱਕੀ।
ਅੱਛਾ, ਕਿੰਨੇ ਦੀ ਹੋ ਗਈ ਆ?
ਹਾਂਜੀ, ਇਹ ਬੱਤੀ ਹਜ਼ਾਰ ਰੁਪਏ ਦੀ ਹੋ ਗਈ।
ਬੱਤੀ ਦੀ।
ਹਾਂਜੀ, ਜਾਣੀ ਕਿ ਆਪਾਂ ਸਕਰੀਨ ਸ਼ਾਟ ਵਿਖਾ ਸਕਣਾ, ਮੋਬਾਈਲ ਆਪਣੇ ਕੋਲ ਹੈ ਜੀ।
ਚਲੋ ਬਹੁਤ ਵਧੀਆ ਗੱਲ ਹੈ। ਉੱਤੇ ਨਹੀਂ ਨਹੀਂ, ਇੰਨਾ ਵੀ ਨਹੀਂ ਆਪਾਂ ਨੂੰ, ਆਪਾਂ ਇੰਨਾ ਵੀ ਨਹੀਂ ਦੱਸਣਾ ਬੰਦਿਆਂ ਨੂੰ ਕਿ। ਤੇ ਇਹਦੇ ਬਾਰੇ ਤੁਸੀਂ ਕੀ ਕਹਿੰਦੇ, ਜਿਹੜਾ ਪਿੱਛੇ ਖਲਾਰਾ ਜਿਹਾ ਹੋਈ ਜਾਂਦਾ ਤੇ ਜਿਹੜਾ ਪਿਛਲੇ ਸਾਲ ਤੂੰ ਵਢਾਈ ਆ ਤੇ ਉਹ ਉਹਦੇ ਲੱਗਾ ਸੀ ਪਿੱਛੇ ਕਿ ਨਹੀਂ ਲੱਗਿਆ ਸੀ?
ਆਹ ਪਿੱਛੇ ਇਹ ਬਹੁਤ ਵਧੀਆ ਹਾਲ ਬਣੂਗਾ ਜੀ। ਹਾਂਜੀ, ਉਹਦਾ ਨਹੀਂ ਐਸਐਮਐਸ ਲੱਗਿਆ ਸੀ।
ਤੇ ਉਹਦਾ ਫਿਰ ਕੀ ਬਣਿਆ ਤੇਰੇ ਝੋਨੇ ਦਾ?
ਉਹ ਬਹੁਤ ਬੁਰਾ ਹਾਲ ਆ, ਇਕੱਠਾ ਹੋ ਗਿਆ, ਜਾਣੀ ਕਿ ਝੋਨਾ ਸੜਨ ਲੱਗ ਪਿਆ ਸੀ ਬਾਅਦ।
ਕਿਵੇਂ? ਜਿੱਥੇ ਢੇਰੀਆਂ ਦੇ ਹਿਸਾਬ 'ਚ ਹੈ। ਤੇ ਰੀਪਰ ਨਹੀਂ ਮਾਰਿਆ ਤੁਸੀਂ ਉੱਪਰ?
ਹਾਂਜੀ ਹਾਂਜੀ। ਨਹੀਂ, ਰੀਪਰ ਨਹੀਂ ਮਾਰਿਆ।
ਕਿਉਂ ਨਹੀਂ ਮਾਰਿਆ? ਰੀਪਰ ਦਾ ਮਾਰਦਾ ਉੱਪਰ।
ਅੱਗੋਂ ਮੀਂਹ ਪੈ ਗਿਆ ਸੀ, ਬਾਰਿਸ਼ ਹੋਣ ਕਰਕੇ ਰੀਪਰ ਵੱਜਿਆ ਨਹੀਂ।
ਅੱਛਾ, ਤਾਂ ਕਰਕੇ।
ਹਾਂਜੀ ਹਾਂਜੀ।
ਤੇ ਇਹ ਕੀ ਤਵੀਆਂ ਦੀ ਦੌੜ ਲਾ ਦੀ, ਨਜ਼ਾਰਾ ਬਣ ਜੂਗਾ।
ਅੱਜ ਤਾਂ ਝੋਨਾ ਲਾ ਦੇਣਾ ਪਊਗਾ ਜੀ।
ਇੱਕ ਸੀ ਹੁਣ ਲਾ ਦੀ, ਇੱਕ ਸਵੇਰੇ ਲਾ ਦੀ, ਠੀਕ ਹੈ?
ਬਹੁਤ ਬਹੁਤ ਠੰਡਾ ਆ ਰਿਹਾ ਜੀ, ਵੇਖੋ।
ਕੋਈ ਗੱਲ ਨੀ, ਠੰਡੇ ਪਾਰਟੀ ਕਰੇਗਾ। ਤੇ ਉਹ ਜਿਹੜਾ ਆਪਣੇ ਇੱਕ ਬਾਬਾ ਮਿਲਿਆ ਇੱਥੇ, ਉਹ ਮੈਂ ਇਹਨੂੰ ਪੁੱਛਿਆ ਢੇਰੀਆਂ ਦਾ ਕੀ ਕਰੇਗਾ?
ਹਾਂਜੀ।
ਉਹ ਕਹਿੰਦਾ ਢੇਰੀਆਂ ਮੈਂ ਰੀਪਰ ਤਵੀਆਂ ਨਾਲ ਡੂੰਘੀਆਂ ਮਾਰ ਦੂੰਗਾ, ਮੈਂ ਤਵੀਆਂ ਨਾਲ ਦਬਾ ਦੂੰਗਾ, ਦਬੇ ਜਾਣਗੇ ਜਿੰਨਾਂ ਦੇ ਘਾਹ ਏ।
ਨਹੀਂ ਤਾਂ ਬਾਈ ਉਹ ਬਹੁਤ ਬੁਰਾ ਹਾਲ ਹੋ ਜਾਏਗਾ ਜੀ,
ਹੋ ਜਾਏ ਜਦੋਂ ਮੀਂਹ ਪੈ ਗਿਆ ਫਿਰ ਕੀ ਬਣੂਗਾ?
ਫਿਰ ਵਢੀਣੀ ਨਹੀਂ ਜੀ ਉਹ।
ਨਹੀਂ, ਮੂੰਗੀ ਤਾਂ ਵੱਢੀ ਜਾਏਗੀ।
ਨਾ ਨਾ, ਚੰਗੀ ਤਰ੍ਹਾਂ ਜ਼ਮੀਨ ਬਣਨੀ ਨਹੀਂ।
ਔਰ ਉਹ ਜਗਾੜਾ ਆ, ਜਗਾੜਾ ਹੈ ਜਿਹੜਾ ਪਿੱਛੇ ਵਾਲਾ।
ਉਹ ਫਿਰ ਦੂਜਾ ਹੈਪੀ ਸੀਡਰ ਮਾਰਨਾ ਪੈਣਾ ਜਾਂ ਰੂਟਾਵੇਟਰ ਮਾਰਨਾ ਪੈਣਾ,
ਹਾਂ, ਵੀ ਜਾਣੀ ਕਿ ਜ਼ਮੀਨ ਬਣ ਜਾਏਗੀ, ਗੱਲ ਨਹੀਂ ਉਹ ਬਣਨੀ ਹਨਾ। ਵਿੱਚ ਇਹਦੇ ਵਿੱਚ ਹੁਣ ਦੇਖ ਸਪਰੇਅ ਕੀਤੀ ਜਿਹੜੀ ਆਪਾਂ ਵੱਟਾਂ 'ਚ,
ਉਹ ਗੱਲ ਨਹੀਂ ਬਣਨੀ।
ਆ ਵੇਖੋ ਜੀ,
ਉਹ ਹਾਂ ਸਹੀ ਗੱਲ ਹੈ। ਜਿਹੜੀ ਆਪਾਂ ਸਪਰੇਅ ਕੀਤੀ ਆ ਵੱਟਾਂ ਦੇ, ਇਹਦੇ ਨਾਲ ਜ਼ਮੀਨ ਨੂੰ ਅਸਰ ਤਾਂ ਹੋਊਗਾ ਨਾ, ਜਿੱਦਾਂ ਹੁਣ ਵਿੱਚ ਗਾਲੂਗਾ ਉਹ ਅਸਰ ਹੋਊਗਾ ਨਾ।
ਹਾਂਜੀ, ਹਾਂ, ਅਸਰ ਹੁੰਦਾ ਜੀ, ਅਸਰ ਦਾ ਫਰਕ ਪੈਂਦਾ ਜੀ।
ਤੇ ਆਪਣਾ ਜਿਹੜਾ ਆਪਣਾ ਪੱਤਾ ਪੱਤਾ ਖਿੱਲਰ ਗਿਆ। ਵੈਸੇ ਸਪਰੇਅ ਕਰਨੀ ਨਹੀਂ ਚਾਹੀਦੀ, ਤੁਸੀਂ ਤਾਂ ਦੂਸਰੀ ਕੀਤੀ ਆ ਨਾ, ਤੁਸੀਂ ਤਾਂ ਕਾਲੀ ਤਾਂ ਨਹੀਂ ਕੀਤੀ।
ਹਾਂਜੀ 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 ਇਹ ਆਪਣੀ ਥੱਲੇ ਥੱਲੇ ਵੇਖੋ, ਆਪਣੀ ਹਰੀ ਮੂੰਗੀ ਖੜੀ ਹੈ ਜੀ।
ਹਾਂ ਜੀ, ਇਹਨਾਂ ਨੇ ਜੀ ਇਹਨਾਂ ਨੇ ਸਪਰੇਅ ਕੀਤੀ ਆ ਪੱਤੇ ਝਾੜਨ ਵਾਲੀ, ਉਹ ਨਹੀਂ ਕੀਤੀ ਜਿਹੜੀ ਰੌਂਡ ਹੁੰਦੀ ਆ, ਉਹ ਨਹੀਂ ਕੀਤੀ ਇਹਨਾਂ ਕੀਤੀ ਆ ਪੱਤੇ ਝਾੜਨ, ਜਿੱਦਾਂ ਹੁਣ ਪੱਤੇ ਝੜ ਜਾਣਗੇ, ਪੀਲੇ ਹੋ ਜਾਣਗੇ, ਉਹ ਉਹ ਸਪਰੇਅ ਨਹੀਂ ਕੀਤੀ। ਤੇ ਬਾਕੀ ਦੇਖੋ ਤੁਹਾਨੂੰ ਫੇਰ ਹੀ ਥੋੜਾ ਜਿਹਾ ਗਿੱਲਾ ਹੀ ਲੱਗਦਾ। ਬੰਦੇ ਦਾ ਕਹਿਣਾ ਕਿ ਜੇਕਰ ਪੰਜ ਕੁਆਂਟਲ ਨਿਕਲਦੀ ਆ, ਠੰਡੇ ਪਿਆਉਂਗਾ, ਨਾਲ ਭੁਜੀਆ ਵੀ ਪਾਉਂਗਾ, ਤੇ ਜੇ ਚਾਰ ਨਿਕਲੀ ਫਿਰ ਵੀ ਕਰੂੰਗਾ। ਦਿਲ ਬਹੁਤ ਤਗੜਾ। ਤੇ ਪਾਰਟੀ ਦੇਖੋ, ਠੰਡੇ ਦੀ ਪਾਰਟੀ ਤਾਂ ਹੋ ਗਈ ਆ। ਤੇ ਉਹ ਬੰਦੇ ਦੂਜੇ ਕਿੱਧਰ ਗਏ? ਸਵਾਮੀ ਰੀ ਚਲੇ ਗਿਆ।
ਸੋਮੀ ਚਲੇ ਗਏ ਫੋਨ। ਹਾਂਜੀ ਹਾਂਜੀ।
ਆਪਾਂ ਜੀ ਤੁਹਾਨੂੰ ਹੁਣ ਦਿਖਾਵਾਂਗੇ ਮਾਲ, ਗੇੜੇ ਰਹਿ ਗਏ ਦੋ, ਤੇ ਉਦੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ, ਉਸ ਤੋਂ ਬਾਅਦ ਜੀ ਤੁਹਾਨੂੰ ਦਿਖਾਉਂਦੇ ਆਪਾਂ ਕਿੰਨੀ ਮੂੰਗੀ ਨਿਕਲੀ ਆ, ਕੀ ਹਿਸਾਬ ਕਿਤਾਬ ਆ। ਹੁਣ ਲੱਗਦਾ ਜੀ ਪਤਾ ਕੀ ਕੁਝ ਬਣੂਗਾ, ਕਿੰਨੇ ਨਿਕਲਦੀ ਆ, ਕੀ ਹੁੰਦਾ। ਕਿਵੇਂ ਆ ਗਿਆ ਬਈ, ਤੇਰੀ ਮੂੰਗੀ ਹੈ? ਹਾਂ, ਐਵੇਂ ਝੂਠਾ, ਤੇਰੇ ਚਾਚੇ ਦੀ ਹੈ।
ਆਪਣੀ ਚਾਚੇ ਦੀ।
ਹੈ, ਪੁੱਛ ਚਾਚੇ ਨੂੰ, ਬੱਦੀ ਦੇ ਦੂਗਾ ਤੈਨੂੰ।
ਨਾ ਨਾ।
ਇਧਰ ਆ ਓਏ, ਮੈਂ ਤੇਰੀ ਮੂੰਗੀਆਂ ਦਾ, ਹਾਂ ਮੈਂ ਤੇਰੇ ਚਾਚੇ ਦੇ ਨਹੀਂ, ਉਹ ਇੱਕੋ ਗੱਲ ਹੀ, ਅੱਧੀ ਦੇ ਦੇਂਗਾ ਇਹਨੂੰ?
ਨਹੀਂ ਨਹੀਂ, ਪਿਛਲੀ ਖਰੀ ਪੁੱਛ ਲੈ ਇਹਨੂੰ, ਇਹਦਾ ਰੇਟ ਬਵੰਜਾ ਸੌ ਲੱਗਾ ਸੀ, ਮੇਰਾ ਪਚੱਤਰ ਸੌ ਰੇਟ ਲੱਗਾ।
ਹੈਂ, ਨਹੀਂ ਉਹ ਨਹੀਂ, ਆਪਦੀ ਮੂੰਗੀ ਚ ਅੱਧੀ ਦੇ ਦੇਗਾ
ਨਾ ਨਾ, ਕੋਈ ਚੱਕਰ ਨਹੀਂ, ਸਾਰੀ ਹੁੰਦੀ ਯਾਰ, ਥੋੜਾ ਖੁਸ਼ ਕਰਨਾ ਚਾਹੀਦਾ।
ਸਾਰੀ ਨਹੀਂ। ਤੂੰ ਦੋ ਸੌ ਰੁਪਇਆ ਲੈਣਾ ਇਹਦੇ ਕੋਲ ਮੂੰਗੀ ਵੇਚ ਕੇ, ਠੀਕ ਹੈ? ਦੇਣੇ ਦੇਗਾ ਇਹਨੂੰ? ਪੰਜ ਸੌ ਦੇ ਦੀ ਫਿਰ, ਦੋ ਨਹੀਂ।
ਹਾਂ ਜ਼ਰੂਰ ਜੀ, ਆਹ ਵੇਲਾ ਪਾਰਟੀ ਆਪਾਂ ਕੀਤੀ ਠੰਡਾ ਲੱਗੀ ਮੁੰਡੇ ਨੇ ਰਾਹ ਖੜਾ ਕਰਨਾ।
ਉਹਨੇ ਨਾ ਹੀ ਲਿਆ ਤਾਂ ਮੇਰੀ ਮੂੰਗੀ ਹੈ। ਉਹ ਕੋਈ ਚੱਕਰ ਨਹੀਂ ਗਾ ਕਣਕ ਦਾ। ਇਹਨੇ ਵਧੀਆ ਬਹੁਤ ਬਣਨਾ ਪੀਣ ਜੇ ਕਰਨ ਨਾ, ਥੋੜਾ ਇਹਨੂੰ ਧੁੱਪ ਧੁੱਪ ਚ ਕਰਦਾ ਤਾਂ ਹਾਂ ਥੋੜਾ ਸਲਾਬਾ
ਲਾਪਾ ਇਹਦਾ ਥੋੜਾ ਜਿਹਾ
ਇਹਨੂੰ ਕੱਲੀ ਕੱਲੀ ਕਰਦੀ ਚੰਗਾ, ਸਲਾਬ ਇਹਦੇ ਬਹੁਤ ਹੈ। ਇਹ ਕਹੇ ਇਹਨੇ ਧੁੱਪ ਨਹੀਂ ਨਾ ਲੱਗੀ ਪੂਰੀ।
ਤੇ ਬਾਰਿਸ਼ ਪਾਣੀ ਦੀ ਸਾਡੀ ਇਹ ਵੀ ਨਹੀਂ ਨਿਕਲਣੀ ਹੈਗੀ।
ਹੂੰ ਨਹੀਂ ਨਹੀਂ,
ਰੇਣਕਾ
ਪੰਜ ਕੁਆਂਟਲ ਪੰਜ ਕੁਆਂਟਲ ਟੱਕਾ, ਪੰਜ ਨਿਕਲੇਗੀ, ਬਾਕੀ ਪਾ ਲਾ।
ਪਿਛਲੀ ਵਾਰ ਸਾਡੇ ਅੱਧਾ ਥੱਲੇ ਫਾੜ ਰਹਿ ਗਿਆ ਸੀਗਾ,
ਅੱਛਾ ਐਰ ਕੀ, ਹਾਂ ਇਹ ਤਾਂ ਚਲੋ ਵਧੀਆ ਗੱਲ ਹੈ।
ਪੂਰਾ ਸਾਫ ਚੱਕੇ ਦਾ ਨਜ਼ਾਰਾ ਆ ਗਿਆ।
ਉਹ ਬਹੁਤ ਖੁਸ਼ ਹੀ ਓਏ, ਖੁਸ਼ ਕਿਵੇਂ ਦਾੜਾ
ਅੱਜ ਕਹਿੰਦਾ ਦੁਬਾਰੇ ਸਪਰੇਅ ਕਰ ਲਓ,
ਇਹਨਾਂ ਨੇ ਕਰਵਾ ਦੇਣੀ ਸੀ।
ਇਹ ਆਂਹਦੇ ਜੀ ਅਸੀਂ ਚਾਰ ਦਿਨ ਠਹਿਰ ਕੇ ਕਰਾਂਗੇ।
ਆਪਣੇ ਅੱਧਾ ਪਰਿਵਾਰ ਹੀ ਆਇਆ ਫਿਰਦਾ ਮੈਨੂੰ ਲੱਗਦਾ, ਗਾਮੇ ਗੁਮੇ ਵਾਰੀ ਪਤਾ ਕਿੰਨੇ ਕੋ ਆਏ ਫਿਰਦੇ ਨੇ।
ਉਹ ਲੱਤ ਛਲਾ ਲਈ ਹੁਣੇ।
ਚੱਪਲਾਂ ਲਾ ਦੇ ਵਿੱਚ ਖਲੋਣਾ ਤਾਂ ਮੈਂ ਵੀ ਤੇਰੀ ਕੁੜੀ ਆ।
ਉਹ ਥੱਲੇ ਆਇਆ ਤੂੰ, ਐ ਵਿੱਚ ਵਿੱਚ ਭੰਡੇ ਕਰਦਾ ਹਰਨਾ, ਅੱਧਾ ਪਿੰਡ ਇਕੱਠਾ ਕੀਤੀ ਫਿਰਦੇ ਆ। ਮਗਰ ਹੀ ਪਾ ਲੈ ਚੰਗਾ ਐਵੇਂ ਹੈ ਮੂੰਗੀ ਦੀ।
ਖੁਸ਼ੀ ਬੜੀ ਹੈ ਸਾਨੂੰ ਮੂੰਗੀ ਦੀ,
ਅੱਛਾ,
ਪਿਆਰਾ ਸਿੰਘ ਦੀ ਮੂੰਗੀ ਅੱਜ ਵੱਢੀ ਗਈ ਹੈ।
ਆ ਇਹਦਾ ਆ ਤਿਲਕਿਆ ਹੀ ਅੱਗੇ ਇਥੋਂ, ਹੁਣ ਤੂੰ ਆ ਗਿਆ। ਉਹ ਸਿਰ ਚ ਨਾ ਮਾਰਦੀ ਕਿਸੇ ਦੇ ਥੋੜਾ। ਇਹਦਾ ਬਿੱਟੂ ਥੋੜਾ ਸਲਾਬ ਹੀ ਕੰਮ ਸਲਾਬਾ ਹੈ। ਹਾਂ, ਸਲਾਬਾ ਜੇ ਕਰੇ ਪੂਰੀ ਨੇ ਮ- ਦਾਣੇ ਨਿਕਲਣੇ ਇੱਕ ਨੰਬਰ ਨਾਲ। ਵੈਸੇ ਤਾਂ ਮ- ਹੁਣ ਵੀ ਠੀਕ ਨੇ, ਇੰਨਾ ਕੋਈ ਗੰਦ ਨਹੀਂ ਹੈਗਾ ਵਿੱਚ।
ਹੋਏ ਦੋ ਤਿੰਨ ਘੰਟੇ।
ਹੋ ਜਾਣੀ ਹੈ ਚਾਰ ਕੁਇੰਟਲ, ਚਾਰ ਕੁਇੰਟਲ ਅਜੇ ਵਿੱਚ ਹੋਣੀ ਹੈ। ਕਿੰਨੀ ਕੁ ਹੈਗੀ ਵਿੱਚ? ਕਿੰਨੀ ਕੁ ਹੈਗੀ ਹੈ? ਚਾਰ ਕੁਇੰਟਲ ਹੋ ਜਾਏਗੀ ਫਿਰ ਤਾਂ। ਹੈਂ, ਮੈਂ ਤਾਂ ਆਖੀ ਗਾ ਰੁਕ ਜਾ, ਦੋ ਦਿਨ ਤੇ ਮੀਂਹ ਪੈ ਜਾਣਾ। ਮੀਂਹ ਤੋਂ ਡਰਦਿਆਂ ਨੇ।
ਚੱਪਲਾਂ ਡਿੱਗੋ ਮੂੰਹ ਬਣਾਓ ਤੇ ਧਿਆਨ, ਚੱਪਲਾਂ ਲਾ ਲਓ।
ਆਪ ਚੁੱਕ ਲੈ ਸਮਾਨ, ਅੱਧਾ ਵਿੱਚ ਪਿਆ ਵੇਂ।
ਆਏ ਉਧਰ ਫੜਾ ਆਟਾ ਸਮਾਨ ਸਮਾਨ ਸਮਾਨ।
ਦੋ ਦਿਨ ਹੋਰ ਪਾਉਂਦੇ ਨਾ ਫਿਰ ਕੰਮ ਚੱਲਣਾ ਸੀ। ਇਹ ਉੱਤੇ ਫਿਰ ਡਰ ਗਿਆ ਨਾ, ਮੀਂਹ ਪੈ ਗਿਆ ਫਿਰ ਵਡੀਚਣੀ ਨਹੀਂ। ਆਹ ਫਿਕਰ ਹਟਿਆ ਐਵੇਂ ਮੀਂਹ ਦੀ ਟੈਨਸ਼ਨ ਹੁੰਦੀ ਸੀ ਰੋਜ਼ ਦੀ।